ਅੱਜ ਕਿਹੜੀ ਕੋਟੀ ਦੀ ਤਿਆਰੀ ਹੋ ਰਹੀ ਹੈ ਹੁਣ?
ਬਾਹਾਂ ਬਣਾਉਣੀਆਂ।
ਨਹੀਂ, ਕਿਹੜੀਆਂ? ਉਸੇ ਕੋਟੀ ਦੀਆਂ?
ਹੋਰ ਉਹ ਬਾਹਾਂ ਹੀ ਲਾ ਦਿੰਦੀ ਹਾਂ ਰੂਬੀਆਂ ਦੀ, ਦੋਵੇਂ ਪਾ ਲਿਆ ਕਰਾਂਗੇ ਬਾਰਡਰ।
ਇਹ ਕੀ ਕਰਦੀ ਹੁਣ?
ਇਹ ਬਾਂਹ ਦਾ ਬਾਰਡਰ ਬਣਾਉਣ ਲੱਗੀ ਹਾਂ।
ਨਾਲਿਆਂ ਦੀ ਤਿਤਲੀਆਂ ਵਾਲੀ ਬਣਾਉਣੀ ਆ।
ਉਹ ਤਾਂ ਦੂਜੀ ਕਹਿੰਦੀ ਆ ਬਣਾਉਣੀ ਆ, ਉੱਨ ਲਿਆਉਣ ਵਾਲੀ ਆ, ਉੱਨ ਹੈ ਨਹੀਂ।
ਹੂੰ।
ਇਹ ਤਾਂ ਇਹਦੀ ਬਣ ਜਾਣੀ ਬਾਂਹ, ਨਾਲੇ ਆ ਕਰੀਮ ਜਿਹੀ ਲਿਆਉਣ ਵਾਲੀ ਹੈ, ਕਰੀਮ ਕਲਰ ਦੀ ਲਿਆਉਣੀ ਪਊਗੀ ਥੋੜ੍ਹੀ ਜਿਹੀ। ਸੱਤਰ ਕੀ ਕਰੀ ਜਾਂਦਾ? ਉਰੇ ਰੱਖਣਾ।
ਇਹ ਕੀ ਕੁੰਡੇ?
ਹਮ, ਢਿੱਲਾ ਨਹੀਂ ਰੱਖੀ ਹੁੰਦਾ ਸੱਤ। ਹੂੰ।
ਚੱਲ।
ਇਹ ਬਾਹਾਂ ਪਹਿਲਾਂ ਉੱਦਾਂ ਨਹੀਂ ਬਣਾਇਆ ਸੀ ਸਵੈਟਰ।
ਹਾਂ।
ਸਵੈਟਰ ਫਿਰ ਹੁਣ ਪਾਉਂਦੇ ਤਾਂ ਹੈ ਨਹੀਂ ਗੇ। ਉਹ ਰੂਬੀਆਂ ਦੀ ਰਾਜਵੀਰਾਂ ਦੀ ਤੂੰ ਉਹ ਮੰਮਾ ਉਹੀ ਬਣਾ ਦਿਓ ਤੁਸੀਂ, ਬਾਹਾਂ ਲਾ ਦਿਓ ਇਹਦੇ।
ਅੱਛਾ।
ਮੈਂ ਕਿਹਾ ਚੱਲ ਆਪਾਂ ਅੱਜ ਬਾਹਾਂ ਦਾ ਕਰ ਲੈਂਦੇ ਹਾਂ, ਬਾਰਡਰ ਬੁਣ ਕੇ ਬਾਹਾਂ ਬਣਾ ਦਿੰਦੇ ਹਾਂ, ਦੋਵੇਂ ਪਾ ਲਿਆ ਕਰਨਗੇ।
ਹੂੰ, ਅੱਛਾ।
ਉਹ ਇੱਕੋ ਹੀ ਨਾਪਾ ਦੋਵਾਂ ਦਾ। ਅੱਜ ਕਿਹੜਾ ਅੱਜ ਕੱਲ੍ਹ ਕਿਹੜਾ ਮੁੰਡੇ ਕੁੜੀਆਂ ਦਾ ਫਰਕ ਹੈ ਕੋਈ?
ਆਹੋ।
ਨਾਲੇ ਅੱਜ ਕਿਹੜਾ ਇਹ ਕਿਹੜਾ ਕੋਈ ਬੈਗੀ ਟਾਈਪ ਬਣਿਆ ਜਾਂ ਕਿੱਦਾਂ ਬਣਿਆ ਵਾ, ਜੋ ਸੇਮ ਹੀ ਬਣਿਆ।
ਅੱਛਾ।
ਮੁੰਡੇ ਵੀ ਪਾ ਸਕਦੇ, ਕੁੜੀਆਂ ਵੀ ਪਾ ਸਕਦੀਆਂ। ਜੇ ਇਹਨੂੰ ਵਧੀਆ ਲੱਗੀ ਇਹ ਰੱਖ ਲੂਗਾ ਵਾ ਪਾ ਕੇ ਆਪਦਾ।
ਨਹੀਂ, ਬਾਹਾਂ ਦੀ ਤਿਆਰੀ ਕਰਦੀ ਹੁਣ?
ਬਾਰਡਰ, ਹਾਂ, ਬਾਹਾਂ ਦਾ, ਬਾਹਾਂ ਬਣਾ ਦਈਏ।
ਇੱਕੇ ਵਾਰੀ ਦੋਨੇ ਇਕੱਠੀਆਂ ਬਣ ਜਾਣਗੀਆਂ?
ਐਵੇਂ ਇੱਕ ਵਾਰੀ ਕੀ ਬਣਨਗੀਆਂ, ਅਲੱਗ ਅਲੱਗ ਬਣਨਗੀਆਂ।
ਹਾਂ।
ਬਣਾ ਕੇ ਫੇਰ ਬਣਨਗੀਆਂ, ਇੱਕ ਪਹਿਲਾਂ ਬਣੂਗੀ ਫਿਰ ਦੂਜੀ ਬਣੂਗੀ।
ਰੰਗ ਬਰੰਗੀਆਂ ਬਣਾਉਣੀਆਂ?
ਜਿਵੇਂ ਉਹ ਪਾਇਆ ਬਾਰਡਰ ਉਵੇਂ ਇਹਦੇ 'ਤੇ ਪਊਗਾ। ਆਹ ਸੇਮ ਚੀਜ਼ ਹੀ ਬਣੂਗੀ।
ਹਾਂ, ਅੱਛਾ।
ਐਵੇਂ ਹੀ ਬਣੂਗੀ, ਯਾਨੀ ਕਿ ਇੰਨਾ ਕੁ ਪਾਊਂਗੀ ਬਸ, ਆਹ ਚੀਜ਼ ਪਾ ਕੇ ਨਾ, ਬਾਕੀ ਸਿੰਪਲ ਹੀ ਬਣਾ ਦੇਣਾ।
ਹੂੰ। ਸਤਵੀਰ ਪਾ ਲੂਗਾ ਇਹ?
ਕਿਉਂ, ਪਾਉਣ ਨੂੰ ਕੀ ਹੋਇਆ ਇਹਨੂੰ?
ਮੈਂ ਤਾਂ ਨਹੀਂ ਪਾਉਂਦਾ।
ਨਾ ਪਾਈ, ਰਾਜਵੀਰ ਤਾਂ ਪਾਊਗੀ।
ਊਂ ਤਾਂ ਨਿੱਘੀਆਂ ਹੁੰਦੀਆਂ ਇਹ ਕੋਟੀਆਂ ਹਨਾ।
ਹੋਰ ਵਧੀਆ ਲੱਗਦੀਆਂ ਨੇ ਪਾਈਆਂ, ਪਰ ਉਹ ਕਰਦੇ ਨੇ ਨਖਰੇ ਬੜੇ ਕਰਦੇ ਨੇ ਇਹ। ਬੰਦਾ ਬਣਾਉਂਦਾ ਮਿਹਨਤ ਨਾਲ ਤੇ ਕਰ ਲਵੇ ਅਗਲਾ, ਕਿ ਨਹੀਂ?
ਹੂੰ। ਹੋਰ।
ਸਾਡੀ
ਛੁੱਟੀਆਂ ਹੋਰ ਵੱਧ ਗਈਆਂ ਤੇ ਕੰਮ ਸਕੂਲ ਦਾ ਸਾਰਾ ਕਰ ਲਿਆ?
ਕਰ ਲਿਆ।
ਹੂੰ, ਕਰ ਲਿਆ।
ਕਿੰਨਾ ਕੁ ਰਹਿੰਦਾ ਹੁਣ?
ਪੰਜ, ਛੇ, ਸੱਤ, ਅੱਠ,
ਕੁਛ ਵੀ ਨਹੀਂ ਰਹਿੰਦਾ।
ਤੇ ਛੁੱਟੀਆਂ ਤੇਰਾਂ ਤਰੀਕ ਤੱਕ ਵਧਾ ਦਿੱਤੀਆਂ। ਠੰਡ ਤਾਂ ਇੰਨੀ ਹੈ ਨਹੀਂ ਗੀ, ਪੜ੍ਹਾਈ ਤਾਂ ਪਹਿਲਾਂ ਨਹੀਂ ਹੁੰਦੀ ਗੀ। ਇੰਨੀ ਠੰਡ ਕਿੰਨੀ ਕੁ ਆ, ਪਹਿਲਾਂ ਅਸੀਂ ਠੰਡਾਂ ਦੇ ਵਿੱਚ ਤੁਰ ਕੇ ਜਾਂਦੇ ਹੁੰਦੇ ਸੀ।
ਵੀਹ, ਇੱਕੀ, ਬਾਈ।
ਇਹਨਾਂ ਨੂੰ ਬੜਾ ਠੰਡ ਦਾ ਤੇ ਗਰਮੀ ਦਾ ਇੱਥੇ ਹੁਣ ਕਿਹੜਾ ਉਹ ਪੈਂਦੇ ਆ, ਪਿੰਡਾਂ 'ਚ ਪੈਂਦੀ ਆ ਠੰਡ ਤਾਂ ਹਨਾ, ਸ਼ਹਿਰ ਤਾਂ ਪਤਾ ਹੀ ਨਹੀਂ ਲੱਗਦਾ ਅੰਦਰ ਬੈਠਿਆਂ ਨੂੰ।
ਹੂੰ।
ਬੰਦਾ ਆਰਾਮ ਨਾਲ ਬੈਠਾ ਰਹਿੰਦਾ ਆਪਦਾ। ਉੱਨ ਲਿਆਵਾਂਗੇ ਹੋਰ ਇੱਕ,
ਹਾਂ।
ਹੋਰ ਰੰਗ ਦੀ ਲਿਆਉਣੀ ਆ ਉੱਨ। ਖਿੱਚੀ ਸਤਵੀਰ ਧਾਗਾ ਖਿੱਚੀ, ਹੋਰ ਰੰਗ ਦੀ ਲਿਆ ਕੇ ਨਾ ਉੱਨ।
ਹੋਰ ਰੰਗ ਕਿਹੜਾ ਪਾਉਣਾ ਹੁਣ ਇਹਦੇ 'ਚ?
ਨਹੀਂ, ਇਹਦੇ 'ਚ ਤਾਂ ਨਹੀਂ ਕੁਛ ਵੀ ਪਾਉਣਾ।
ਹੂੰ।
ਉਹ ਰਾਜਵੀਰਾਂ ਦੀ ਮੈਨੂੰ ਪਲੇਨ ਲਿਆ ਬਣਾ ਕੇ ਦਿਓ ਮੰਮੀ, ਅੱਜ ਕੱਲ੍ਹ ਉਹ ਚੱਲਦੇ ਆ ਨਾ ਵੀ ਡਿਜ਼ਾਇਨ ਜਿਹੇ ਬਣਾ ਦਿੰਦੀਆਂ ਨੇ, ਕੋਈ ਤਿੱਤਲੀਆਂ ਜਿਹੀਆਂ ਬਣਾ ਦੇ, ਕੋਈ ਫੁੱਲ ਜਿਹੇ ਬਣਾ ਦਿੰਦੇ ਆ।
ਅੱਛਾ।
ਉਹ ਪਲੇਨ ਬਣਾਈ ਸੀ ਐਡੀ ਸੋਹਣੀ, ਉਹ ਪਸੰਦ ਨਹੀਂ। ਇੰਨਾ ਨਹੀਂ ਧਾਗਾ ਖਿੱਚੀਦਾ ਹੁੰਦਾ, ਮੈਂ ਕੁੰਡੇ ਮੁੜ ਕੇ ਖਿੱਚਣੇ ਵੀ ਆ। ਉਹ ਕਰਕੇ ਨਾ ਮੁੜ ਕੇ ਬਣਾ ਕੇ ਦੇਖਦੇ ਆ। ਉਹ ਕਹਿੰਦੀ ਮੈਂ ਪਾਉਣੀ ਹੀ ਨਹੀਂ ਹਰੀ, ਉਦੋਂ ਐਡੀ ਸੋਹਣੀ ਬਣਾਈ ਸੀ ਵੀ ਐਡੀ ਵਧੀਆ ਲੱਗਦੀ ਸੀ ਪਾਈ।
ਬਾਹਾਂ ਬਣਾਉਣ ਨੂੰ ਰਹਿਣ ਦਿੰਦੇ।
ਉਹਦੇ ਤੇ ਸਿਲਾਈ ਨਾਲ ਉਹ ਕਰ ਲੈਣਾ ਸੀਗਾ, ਮੈਂ ਸੂਈ ਨਾਲ ਡਿਜ਼ਾਈਨ ਬਣਾ ਦੇਣੇ ਸੀਗੇ।
ਹੈਂ।
ਉਹਦੇ ਨਾਲ ਹੀ ਮੈਂ ਫੁੱਲ ਬੂਟੀਆਂ ਬਣਾ ਦੇਣੀਆਂ ਸੀ ਸੂਈ ਨਾਲ ਵਧੀਆ।
ਐਵੇਂ ਬਾਹਾਂ ਬਣਾਉਣ ਰਹਿਣ ਦਿੰਦੇ।
ਬਾਹਾਂ ਨਾਲ ਵਧੀਆ ਬਣ ਜਾਣਾ ਹੈ ਵੀ ਕੋਟੀ। ਆਹ ਰੁਲਣੀ ਹੋਈ ਆ ਉੱਨ ਮੁੜ ਕੇ।
ਨਹੀਂ, ਵਧੀਆ ਲੱਗਦੀ ਕੋਟੀ ਮੈਨੂੰ ਚਾਹੀਦੀ ਨਹੀਂ।
ਆਵੇ ਤਿੰਨ ਗੋਲੇ ਪਏ ਆ, ਲੈ ਦੱਸ ਮੈਂ ਐਵੇਂ ਖਰਾਬ ਹੀ ਜਾਣਗੇ ਕਿ ਨਹੀਂ?
ਕੁਛ ਹੋਰ ਬਣਾ ਦੀ।
ਹੈਂ।
ਮੈਂ ਕਿਹਾ ਉਹ ਬਾਹਾਂ ਬਣ ਜਾਣਗੀਆਂ ਵਧੀਆ, ਨਾਲੇ ਭਾਰੀ ਹੋ ਜੂਗੀ ਕੋਟੀ।
ਮੈਨੂੰ ਤਾਂ ਰਹਿ ਜੂਗਾ।
ਤੇ ਇਹ ਕਾਹਤੋਂ ਨਹੀਂ ਪਾਉਂਦਾ ਫਿਰ?
ਮੈਂ ਸਵੈਟਰ ਪਾਉਣਾ ਕਹਿੰਦਾ ਲੈ।
ਤੇ ਸਵੈਟਰ ਬਣਾ ਦੇ ਫਿਰ।
ਬਣਿਆ ਤਾਂ ਪਿਆ ਡੈਡੀ।
ਕਿਹੜਾ? ਅੱਛਾ, ਉਹ ਜਿਹੜਾ ਬਣਿਆ ਉਹਦੇ ਹੀ ਬਾਹਾਂ ਲਾ ਦੇਣੀਆਂ ਹੁਣ? ਤੇ ਫਿਰ ਇਹਨੂੰ ਸਵਾਟਰ ਬਣਾ ਦੇ, ਜ਼ਰੂਰੀ ਹੈ ਤੂੰ ਕੋਟੀ ਬਣਾ ਕੇ ਦੇਣੀ ਇਹਨੂੰ? ਕੋਟੀ ਆਪੇ ਰੂਬੀ ਪਾ ਲੂਗੀ।
ਪਤਾ ਕੀ ਆ, ਸੋਹਣਾ ਲੱਗਦਾ ਪਾਇਆ।
ਅਗਲੇ ਨੂੰ ਵੀ ਤਾਂ ਸੋਹਣਾ ਲੱਗੇ ਨਾ ਜਿਹਨੇ ਪਾਉਣਾ ਏ।
ਫਿਰ ਆਹ ਹੁਣ ਉਹਨੇ ਐਵੇਂ ਰੁਲਦੀ ਫਿਰਨੀ ਆ ਥਾਂ ਥਾਂ ਤੇ।
ਆਹ ਵਧੀਆ ਲੱਗਦਾ ਮੈਨੂੰ।
ਫਿਰ ਉਹ ਅਗਲਾ ਨਹੀਂ ਪਾ ਕੇ ਖੁਸ਼ ਤੇ ਫਿਰ ਤੇ ਤੂੰ ਫਿਰ ਹੋਰ ਬਣਾ ਦੇ ਨਾ ਉਹਦੇ ਵਾਸਤੇ।
ਆਹ ਵੇ ਕੋਟੀਆਂ, ਆਹ ਉੱਨ ਦੇ ਲੋ ਕਿੰਨੀ ਪਈ ਆ।
ਨਹੀਂ, ਮੈਂ ਆਹੀ ਪਾਉਂਗਾ।
ਹੈਂ?
ਮੈਂ ਆਹੀ ਪਾਉਂਗਾ।
ਬਾਰਡਰ
ਉਹ ਆਂਦਾ ਮੈਂ ਆਹ ਹੀ ਪਾਉਣਾ ਯਾਰ।
ਬਾਰਡਰ ਬਣਾ ਦੇਵਾਂ ਫਿਰ ਇਹਦੇ ਤੇ।
ਨਹੀਂ ਤੇ ਬਾਰਡਰ ਹੀ ਬਣਾ ਦੇ ਫਿਰ। ਫਿਰ ਰਹਿਣ ਦੇ, ਤੂੰ ਬਾਹਾਂ ਜ਼ਰੂਰੀ ਬਣਾਉਣੀਆਂ?
ਹਾਂ।
ਤੂੰ ਟਾਈਮ ਜ਼ਰੂਰੀ ਖਰਾਬ ਕਰਨਾ ਬਾਹਾਂ ਬਣਾ ਕੇ ਫਿਰ? ਜਦੋਂ ਆਂਦਾ ਮੈਂ ਪਾਉਣਾ ਹੀ ਉਹ ਆ। ਕੋਟੀ ਕਾਹਤੋਂ ਨਹੀਂ ਪਾਉਣੀ?
ਕੋਟੀ ਨੀ ਮੈਂ ਪਾਉਣੀ, ਪਾਈ ਤਾਂ ਹੋਈ ਆ।
ਕੋਟੀ ਨਾਲ ਸੋਹਣਾ ਲੱਗਣਾ, ਪਤਲੀ ਪਤਲੀ ਬਣਨੀ ਆ ਨਾਲੇ। ਇਹ ਕਿਹੜਾ ਮੈਂ ਉਹ ਬਣਾਉਣੀ ਸੱਤ, ਮੈਂ ਖੁੱਲੀ ਭੋਰਾ ਨਹੀਂ ਬਣਾਉਣੀ, ਫਿਟਿੰਗ ਵਾਲੀ ਬਣਾ ਦੇਣੀ ਏਦਾਂ ਹੀ ਸਿੱਧੀ ਸਿੱਧੀ, ਜਿਵੇਂ ਤੂੰ ਪਾਉਣਾ ਜਿੱਦਾਂ ਦੇ ਕੱਪੜੇ।
ਕੋਟੀ ਨੀ ਮੈਂ ਪਾਉਣੀ।
ਖੁੱਲੀ ਇਹਨੂੰ ਆਇਆ ਵੀ ਕਿਤੇ ਖੁੱਲੀ ਨਾ ਕਰ ਦੇਵੇ।
ਓਨੇ ਓਨੀਆਂ ਬਾਹਾਂ ਬਸ ਇਹਦੀਆਂ ਇੰਨੀ ਇੰਨੀ ਰੱਖਣੀਆਂ, ਬਸ ਆਹੀ ਬਣ ਜਾਣੀਆਂ ਸੱਤੀ ਸੇਪ ਚ। ਬਸ ਆ ਜਿੰਨੇ ਟਾਂਕੇ ਰੱਖੇ ਦੋ ਚਾਰ ਬਣਾ ਕੇ।
ਚੱਲ ਫਿਰ ਉਹ ਬਣਾ ਦੇ ਤੂੰ, ਬਾਰਡਰ ਬਣਾ ਦੇ ਯਾਰ ਉਹਦਾ, ਜਦੋਂ ਨਹੀਂ ਆਂਦਾ ਉਹ ਫਿਰ ਰਹਿਣ ਦੇ, ਤੂੰ ਕੋਟੀ ਉਹਨੂੰ ਹੋਰ ਬਣਾ ਦੀ ਫਿਰ, ਜੋ ਨਹੀਂ ਉਹਦੇ ਪਸੰਦ ਹੈਗੀ।
ਉਹ ਬਣਾ ਕੇ ਤਾਂ ਦਿੱਤੀ ਸੀਗੀ ਪਹਿਲਾਂ, ਉਹ ਕਿਹੜਾ ਰੱਖਦੀ ਆ।
ਕਿਹਨੂੰ? ਰੂਬੀ ਨੂੰ ਬਣਾ ਕੇ ਦਿੱਤੀ ਸੀ ਪਹਿਲਾਂ?
ਉਹ ਕਿਹੜਾ ਕਹਿੰਦਾ ਰੱਖਦੀ ਹੈ, ਉਦੋਂ ਮੈਂ ਤੈਨੂੰ ਦੱਸੀ ਜਾਂਦੀ ਹਾਂ ਤੁਹਾਨੂੰ ਵੀ ਬਣਾਈ ਸੀ ਯਾਰ।
ਚੱਲ ਇਹਦੇ ਹੀ ਲਾ ਦੇ ਫਿਰ।
ਚੱਲ ਅੱਜ ਮੈਂ ਫਿਰ ਇਹਦਾ ਕਢਾਉਣੀ ਆ ਬਾਰਡਰ, ਮੋਢੇ ਕਢਾਉਣੀ ਆ ਅੱਜ ਮੈਂ ਕਰਕੇ ਨਾ।
ਐਡੀ ਵਧੀਆ ਬਣੀ ਆ ਇਹ, ਬਾਅਦ ਚ ਕਦੋਂ ਪ- ਪੈਣੀ ਆ ਹੁਣ ਗਾਂਹ ਠੰਡ ਘਟਦੀ ਜਾਣੀ, ਨਾਲੇ ਹਲਕੀ ਜਿਹੀ ਹੈਗੀ ਆ।
ਤੇ ਹੁਣ ਪਾ ਲਿਆ ਕਰਨ, ਮੈਂ ਥੋੜੀ ਪਾ ਕੇ ਘੁੰਮਣਾ ਆ, ਪਾਈ ਫਿਰਨ। ਮੁੜ ਕੇ ਗਾਂਹ ਵਾਲੇ ਸਾਲ ਸਰਦੀਆਂ 'ਚ ਮੁੜ ਕੇ ਊਂ ਲੰਬਾਈ ਵੱਧ ਜਾਂਦੀ ਹੈ,
ਇੰਨੀ ਮਿਹਨਤ ਕੀਤੀ ਐ ਤੇ।
ਕਿਸੇ ਦੇ ਕੰਮ ਨਹੀਂ ਆਉਂਦੀ ਹੈਗੀ ਮੁੜ ਕੇ।
ਹਾਂ,
ਫੇਰ ਹੁਣ ਮੈਂ ਇਹਦਾ ਕੀ ਕਰਾਂ, ਹੋਰ ਕੁੰਡੇ ਵਧਾ ਦੇਵਾਂ?
ਸਾਨੂੰ ਕੁੰਡਿਆਂ ਕੰਡਾਂ ਦਾ ਕੀ ਪਤਾ, ਤੈਨੂੰ ਹੀ ਪਤਾ ਇਹਦੇ ਕੁੰਡਿਆਂ ਦਾ।
ਕੋਟੀ ਬਣਾ ਦੇ। ਹੈਂ, ਕੋਟੀ ਫਿਰ ਉੱਨ ਹੋਰ ਲਿਆਉਣੀ ਪੈਣੀ ਆ ਸਤਵੀਰ।
ਜਾਂ ਇਹਨੂੰ ਹੋਰ ਬਣਾ ਦੀ, ਆ ਕੋਟੀ ਉਹਨੂੰ ਦੇ ਦੀ।
ਸਤ ਰੂਬੀ ਨੂੰ ਤੈਨੂੰ ਹੋਰ ਬਲੈਕ ਕਲਰ ਦੀ ਬਣਾ ਦੂੰਗੀ ਜਾਂ ਉਹ, ਕਿਉਂਕਿ ਚਲ ਰਹਿਣ ਦੇ, ਛੱਡ ਪਰੇ, ਇਹਦਾ ਮੈਂ ਉਹ ਬਣਾ ਦੂੰਗੀ।
ਹੂੰ।
ਇਹਦਾ ਮੈਂ ਉਹ ਬਣਾ ਦਿੰਦੀ ਆ ਅੱਜ ਮੋਢੇ ਕੱਢ ਦਿੰਦੀ ਆ ਇਹਦੇ, ਮੋਢੇ ਕੱਢ ਦਿੰਦੀ ਆ।
ਹਾਂ, ਇਹਨੂੰ ਫਿਰ ਇਹਨੂੰ ਸਹੀ ਲੱਗਦੀ ਆ ਨਾ ਵੀ ਉਹ ਦੂਜਾ ਪਤਲਾ ਜਿਹਾ ਹੈਗਾ ਏ, ਫਿਟਿੰਗ ਜਿਹੀ ਵਾਲਾ ਇਹ, ਤਾਂ ਹੀ ਆਂਦਾ ਹੋਣਾ ਇਹ।
ਸੁੱਕਿਆ ਪਿਆ ਪਿਆ, ਜੇ ਕੁਛ ਖਾਊਗਾ ਪੀਊਗਾ ਫੇਰ ਹੀ ਸਿਹਤ ਬਣੂਗੀ ਤੇ ਵਧੀਆ ਚੀਜ਼ਾਂ ਵਧੀਆ ਲੱਗਣਗੀਆਂ ਖੁੱਲੀਆਂ ਡੁੱਲੀਆਂ।
ਬੰਦੇ ਮੋਟੇ ਦਾ ਫਾਇਦਾ ਹੁੰਦਾ ਕੋਈ?
ਨਹੀਂ ਹੁੰਦਾ।
ਫੇਰ
ਹੁੰਦਾ ਕਿਉਂ ਨਹੀਂ, ਅਸੀਂ ਮੋਟੇ ਐਵੇਂ ਤੁਰੇ ਫਿਰਦੇ ਆ।
ਨਾ ਹੋਣਾ ਹੀ ਨਹੀਂ। ਉਹੀ ਤੁਰੇ ਫਿਰਦੇ ਸੀ ਤਾਂ।
ਹਾਂ
ਮੁੜ ਕੇ ਕੋਟੀ ਸਵਾਟਰ ਨਹੀਂ ਆਉਂਦਾ ਕੋਈ।
ਹਾਂ, ਸਾਡੇ ਹੁਣ ਜਿਹੜੀ ਮਰਜ਼ੀ ਚੀਜ਼ ਚੜਾ ਲਈਏ, ਫਿਟਿੰਗ ਵਾਲੀ ਆਉਂਦੀ ਆ ਨਾ, ਇਹ ਫਿੱਟ ਫਿੱਟ। ਤੇਰੇ ਵਰਗੇ ਡਰ ਹੀ ਰਹਿੰਦਾ, ਦੋ ਕੁੰਡੇ ਨਾ ਵੱਧ ਪੈ ਜਾਣ, ਬਸ ਪੂਰੀ ਪੂਰੀ ਰੱਖਣੀ ਆ।
ਮੈਂ ਨਾ ਬੋਰੀ ਦਾ ਨਾ ਸਿਉਣ ਲਈਏ, ਇੱਕ ਬੋਰੀ ਦਾ ਬਣਾ ਲਈਏ।
ਵੀ ਆ ਕੁੱਟੀ।
ਹੈਂ,
ਮਸ਼ੀਨ ਇਹ ਕੰਬਲਾਂ ਦੇ ਸੀ ਦਿੰਨੀ ਆ।
ਕੰਬਲ ਦਾ ਬਣਾ ਲਈਏ।
ਹਾਂ, ਸੂਟ ਚੜਾ ਲਿਓ।
ਕੰਮ ਕਰ ਲਾ ਸਕੂਲ ਦਾ ਪੁੱਤ ਜਿਹੜਾ ਰਹਿੰਦਾ, ਤਿਆਰੀ ਕਰ ਲਾ ਤੇ ਪੇਪਰ ਆ ਗਏ ਮੈਨੂੰ ਲੱਗਦਾ ਮਾਰਚ ਚ ਦਸਵੀਂ ਦੇ, ਐਤਕੀ ਹੈ ਵੀ ਬਾਰ੍ਹਵੀਂ, ਕਿਹੜੇ ਦਸਵੀਂ ਜਾਣਾ ਤੂੰ ਤੇ ਬੋਰਡ।
ਇਹਦੇ ਨਾਲ ਨਾ ਦੇਖਿਓ ਮਾੜਾ ਜਿਹਾ, ਇਹਦੇ ਨਾਲ ਇਹ ਉਹ ਜ- ਗਾਜਰੀ ਜੀ ਲਿਆ ਕੇ ਮਿਲਾ ਲੈਂਦੇ, ਲਾਈਟ ਕਲਰ ਐਵੇਂ ਦਾ ਹੀ ਹੈ ਨਾ।
ਗਾਜਰੀ?
ਹਾਂ, ਜਾਂ ਬਲੈਕ ਮਿਲਾ ਲੈਂਦੇ ਲਿਆ ਕੇ।
ਬਲੈਕ ਤਾਂ ਨਹੀਂ ਸੋਹਣਾ ਲੱਗਣਾ।
ਕੱਲੇ ਨਾਲ ਹੀ ਬਾਨੀ ਤੇ ਆਹ ਕਲਰ ਉਹ ਆਂਦੀ ਹੁਣ ਮੁੜ ਕੇ ਆਇਆ ਹੀ ਨਹੀਂ, ਉਦੋਂ ਆਇਆ ਸੀ, ਉਦੋਂ ਆਪਾਂ ਲਿਆਂਦੀ ਸੀ ਕਿਲੋ ਉਹਨਾਂ ਤੋਂ।
ਚੱਲ ਦੇਖ ਲਾ ਫਿਰ।
ਇੱਕ ਉਹ ਥੋੜੀ ਉਹ ਚ ਪੈ ਗਈ, ਇੱਕ ਸਕੀਵੀ ਇਹਦੀ ਪਲੇਨ ਬਣ ਗਈ ਸੀਗੀ।
ਨੂਣ ਮਿਰਚਾਂ ਜੀਆਂ ਬਣਾ ਦੇ, ਵਾਹਵਾ ਕੁਛ ਲਾ ਦੇ ਵਿੱਚ ਹੀ, ਹਨਾ ਵੀ ਸਤਵੀਰ।
ਨਹੀਂ, ਉਹ ਲਿਆਉਣੇ ਆ ਦੂਜਾ ਨਾਲ ਇਹਦੇ ਕੀ ਕਹਿੰਦੇ ਹੁੰਦੇ ਆ, ਕਲਰ ਹੋਰ ਲਿਆ ਕੇ ਨਾ।
ਉਹ ਬਣਾ ਦਿੰਦੇ।
ਉਹ ਲਿਆ ਗਰਮ ਪੱਛਮ ਵਾਲੀ ਜਿਹੜੀ ਜ਼ਿਆਦਾ ਗਰਮ ਹੁੰਦੀ ਹੈ।
ਉਹ ਵਧੀਆ।
ਦਸਤਾਨੇ ਬੁਣਦੇ।
ਉਹ ਨਹੀਂ ਮੈਨੂੰ ਬੁਣਨੇ ਆਉਂਦੇ।
ਬੁਣੇਗੀ ਤਾਂ ਫੇਰ ਹੀ ਆਉਣਗੇ, ਉਹਦਾ ਤਾਂ ਸੌਖਾ ਹੀ ਆ ਕੰਮ।
ਐਂ ਲੱਗਦਾ ਆ ਗਈ ਇਹ ਭੈਣ।
ਚਲੋ ਜੀ ਚਲੋ।
ਮੈਂ ਨਾ ਏਟੀਐਮ ਕਾਰਡ ਬਣਾਇਆ ਹੋਇਆ, ਜੇ ਤੁਹਾਨੂੰ ਪਤਾ ਦੀਪੂ ਨਾ। ਹੈਲੋ,
ਕਿ
ਤੁਸੀਂ ਦੇਖ ਲਿਓ ਫਿਰ ਸ਼ਾਮ ਨੂੰ ਵੀਡੀਓ ਬਣਾ ਰਹੇ ਹੋ।
ਕੀ ਕਰਨਾ?
ਨਹੀਂ ਆ ਗਈ।
ਹਾਂ, ਕਿਆ ਕਿਹੜਾ ਏਟੀਐਮ? ਏਟੀਐਮ ਤਾਂ ਥੋ ਜ਼ਰੂਰੀ ਥੋੜ੍ਹੀ ਹੁੰਦਾ। ਅਹ ਨਹੀਂ, ਗੂਗਲ ਪੇ ਚਲਾਉਣੀ ਤੂੰ? ਲੈ ਵੀ ਹੋ ਗਏ। ਹਾਂ,
ਸਵੈਟਰ ਤੇ ਮੈਂ ਕਿਹਾ ਬਾਹਾਂ ਲਾ ਦੇਣੀਆਂ, ਮੰਨਦਾ ਹੀ ਨਹੀਂ ਪਿਆ। ਦੇਖੀ ਲੈ ਕੋਟੀ ਤੇ, ਮੈਂ ਕਿਹਾ ਕੋਟੀ ਜੀ ਬਣ ਜੂ ਹੈਵੀ ਹੈ ਨਾ ਥੋੜੀ।
ਇਹ ਆਂਦਾ ਮੈਂ ਸਵੈਟਰ ਹੀ ਪਾਉਣਾ।
ਆਹੋ, ਸਵੈਟਰ ਪਾਉਣਾ ਕਹਿੰਦਾ।
ਨਹੀਂ, ਸੋ ਠੰਡ ਆ।
ਬਾਹਾਂ ਨਾਲ ਉਹ ਹੋ ਜੂ ਹਨਾ, ਥੋੜੀ ਜਿਹੀ ਵਧੀਆ ਬਣ ਜੂ ਨਾਲੇ ਆ।
ਹਮ।
ਮੰਨਦਾ ਹੀ ਨਹੀਂ ਪਿਆ। ਚੱਲ ਦੇਖਦੇ ਆ ਅੱਜ ਕੀ ਬਣਦਾ।
ਨਹੀਂ, ਚਾਹੇ ਇੰਨੀ ਕੁ ਬਣਵਾ ਲਾ ਹਾਫ, ਉਹ ਵੀ ਵਧੀਆ।
ਹਾਫ ਇਹਦੇ ਤਾਂ ਕਿੱਥੇ ਸੋਹਣੀ ਲੱਗਣੀ, ਉਹਦੇ ਲੱਗੂ ਸੋਹਣੀ ਰੂਬੀ ਦੇ ਹੀ।
ਇਹ ਤਾਂ ਮੰਨਦਾ ਹੀ ਨਹੀਂ, ਮੈਂ ਤਾਂ ਕਿਹਾ ਬਾਹਾਂ ਲਾ ਦੇਣੀ।